ਉਹਨਾਂ ਨੂੰ ਇੱਕ ਬੀਬੀ
ਨਹੀਂ, ਪੈਸੇ ਤਾਂ ਲੋਕ ਲਾ ਰਹੇ ਆ ਤੇ ਥਾਰਾਂ ਜਿਹੜੀਆਂ ਉਹ ਏਜੰਟਾਂ ਨੂੰ ਮਿਲਣੀਆਂ।
ਪਰਲ ਕਿਮ ਜਾਂ ਹੋਰ ਇਹਨਾਂ ਦੀ ਮੈਸ ਮਾਰਕ ਕੰਪਨੀ, ਅੱਜ ਇਹ ਰੋਜ਼ ਵੀਹ ਤੀਹ ਲੱਖ ਰੁਪਈਆ, ਪੰਜਾਹ ਲੱਖ ਰੁਪਏ ਤੱਕ ਇਹ ਪੰਜਾਬ ਦੇ ਵਿੱਚੋਂ ਇਕੱਠਾ।
ਕੀ ਕਹਿਣਾ ਕਿ ਤੁਹਾਡਾ ਜਿਹੜਾ ਇਹ ਕੰਪਨੀ ਦਾ ਕੰਮ ਆ ਜਾਂ ਕ੍ਰਾਈਟੇਰੀਆ ਬਿਲਕੁਲ ਜਾਇਜ਼ ਆ ਜੀ ਇਹ?
ਤੇ ਜਿਹੜਾ ਜਿਹੜਾ ਇਨਾਮ ਵੰਡਣ ਵਾਲਾ ਹੋਟਲ ਹੈ, ਉਹਦੇ ਬਾਹਰ ਜਿਹੜਾ ਬੈਨਰ ਲਾਇਆ ਜਾਂਦਾ ਉਹ ਮੈਕ ਲਾਈਫ ਫੂਡ ਦਾ ਲਾਇਆ ਜਾਂਦਾ, ਤੇ ਜਿਹੜੀ ਸਟੇਜ ਦੇ ਉੱਤੋਂ ਇਨਾਮ ਵੰਡੇ ਜਾਂਦੇ ਨੇ ਉਹ ਤੇ ਇਹਨਾਂ ਦੀ ਹੋਰ ਇੱਕ ਕੰਪਨੀ ਹੈ। ਔਰ ਇਹ ਲਗਭਗ ਜਿਹੜੀਆਂ ਪਹਿਲਾਂ ਵੀ ਕੰਪਨੀਆਂ ਇੱਥੋਂ ਦੌੜ ਚੁੱਕੀਆਂ ਪਰਲ ਦੇ ਵਿੱਚ, ਉਹਨਾਂ ਦੇ ਵਿੱਚ ਵੀ ਜੇ ਇਹਨਾਂ ਦੀ ਛਾਣਬੀਣ ਕੀਤੀ ਜਾਵੇ, ਇਹ ਲੋਕ, ਇਹ ਟੀਮ ਜਿਹੜੀ ਆ ਪਹਿਲਾਂ ਪਰਲ ਦੇ ਵਿੱਚ ਕੰਮ ਕਰਦੀ ਰਹੀ।
ਅੱਛਾ,
ਮੇਰੀ ਇਹਨਾਂ ਨਾਲ ਫੋਨ ਤੇ ਗੱਲ ਵੀ ਹੋਈ, ਇਹਨਾਂ ਨੇ ਪਹਿਲਾਂ ਤੇ ਇਹੋ ਹੀ ਕਹਿਣ ਤੋਂ ਝੂਠ ਬੋਲ ਦਿੱਤਾ ਕਿ ਮੈਂ ਡਾਇਰੈਕਟਰ ਨਹੀਂ ਹੈਗਾ, ਪਰ ਇਹ ਦੋ ਹਜ਼ਾਰ ਅਠਾਰਾਂ ਅਕਤੂਬਰ ਤੋਂ Mac Gold Marketing Private Limited ਇਹਨਾਂ ਦੀ ਕੰਪਨੀ ਆ, ਉਹਦੇ ਵਿੱਚ ਦੋ ਹਜ਼ਾਰ ਅਠਾਰਾਂ ਤੋਂ ਇਹ ਡਾਇਰੈਕਟਰ ਨੇ। ਨਾ ਇਹ ਕੋਈ ਫਾਈਨੈਂਸ ਕੰਪਨੀ ਹੈ, ਨਾ ਇਹ ਇਹ ਕੋਈ ਬੈਂਕ ਹੈ, ਨਾ ਇਹ ਮਾਈਕਰੋ ਫਾਈਨੈਂਸ ਕੰਪਨੀ ਦੇ ਵਿੱਚ ਰਜਿਸਟਰਡ ਹੈ। ਇਹ ਡੇਅਰੀ ਪ੍ਰੋਡਕਟ ਤੇ ਜਿਹੜੇ ਉਹਦੇ ਰੈਲੇਵੈਂਟ ਅਲਾਈਨਡ ਉਹਦੇ ਜਿਹੜੇ ਹੁੰਦੇ ਨੇ ਕਨਸੈਪਟਸ। ਜਿਹੜੇ ਬੰਦੇ ਨੂੰ ਇੰਨਾ ਨਹੀਂ ਪਤਾ ਕਿ ਮੈਂ ਦੋ ਲੱਖ ਦਾ ਇੱਕ ਲੱਖ ਰੁਪਏ ਦਾ ਖਾਲੀ ਚੈੱਕ ਦੇ ਰਿਹਾ ਕਿਸੇ ਨੂੰ ਜਿਹਦੇ ਵਿੱਚ ਨਾਮ ਹੀ ਕੋਈ ਨਹੀਂ ਲਿਖਿਆ, ਤਾਂ ਉਹ ਬੰਦੇ ਨੂੰ ਕਿੰਨੀ ਕੁ ਜਾਣਕਾਰੀ
ਖਾਲੀ ਜਾ ਕੇ ਤੇ ਉਹਨੂੰ ਦੇਈਦੇ ਆ ਨਾ ਜਿਹਦੇ ਕੋਲ ਕਰਜ਼ਾ ਲੈਣਾ
ਨਾ ਤੇ ਇਹਨਾਂ ਦੇ ਕਿਸੇ ਨੂੰ, ਔਰ ਕੈਸ਼ ਵਿੱਚ ਵੀ ਬਹੁਤ ਸਾਰੀਆਂ ਪੇਮੈਂਟਸ ਜਿਹੜੀਆਂ ਇਹਨਾਂ ਵੱਲੋਂ ਕਰਵਾਈਆਂ ਜਾਂਦੀਆਂ।
ਹੈਗੇ, ਉਹ ਵੀ ਪ੍ਰੂਫ ਤਾਂ।
ਵਿੱਚ ਲੋਕਾਂ ਨੂੰ ਇਹ ਕਹਿਣਾ ਸ਼ੁਰੂ ਕੀਤਾ ਸੀ ਕਿ ਯੂਪੀ ਦੇ ਵਿੱਚ ਸਾਡੇ ਡੇਢ ਸੌ ਏਕੜ ਦੇ ਜਿਹੜੇ ਨੇ ਉਹ ਅਨਾਰਾਂ ਦੇ ਬਾਗ ਨੇ।
ਕਿੰਨੀ ਕੁ ਪੁਰਾਣੀ ਜਿਹੜੀ ਆ ਇਹ ਚੱਲ ਰਹੀ ਹੈ ਸਕੀਮ?
ਮੈਂ ਇਹਨਾਂ ਦੇ ਉੱਤੇ ਯਕੀਨ ਨਹੀਂ ਕੀਤਾ।
ਨਹੀਂ, ਤੁਹਾਨੂੰ ਜਿਹੜਾ ਸੰਪਰਕ ਕੀਤਾ ਇਨਵੈਸਟਮੈਂਟ ਵਾਸਤੇ ਕੀਤਾ ਜਾਂ ਏਜੰਟ ਬਣਾਉਣ ਵਾਸਤੇ?
ਉਹਦੇ ਤੋਂ ਬਾਅਦ ਇੱਕ ਇਹਨਾਂ ਦਾ ਪੈਸਾ ਆਉਂਦਾ ਹੈ, ਤੁਸੀਂ ਫਿਕਸ ਪੈਸਾ ਇਹਨਾਂ ਕੋਲ ਇਕੱਠਾ ਜਮ੍ਹਾਂ ਕਰਾ ਦਿਓ ਤੇ ਹਰ ਮਹੀਨੇ ਤੁਹਾਨੂੰ ਵਿਆਜ ਦੇਣਗੇ। ਤੀਸਰਾ ਇਹਨਾਂ ਦਾ ਛੇ ਸਾਲ ਅੱਠ ਮਹੀਨੇ ਵਾਸਤੇ ਉਹ ਤੁਹਾਨੂੰ ਛੇ ਸਾਲ ਅੱਠ ਮਹੀਨੇ ਬਾਅਦ ਡਬਲ ਕਰਨ ਵੱਲੋਂ ਕਹਿੰਦੇ ਨੇ।
ਇਹਨਾਂ ਇਹਨਾਂ ਦੀ ਬੈਂਕ ਵਾ ਕੋਈ?
ਉਹ ਲੋਕਾਂ ਨੂੰ ਰਿਵਾਰਡ ਪੁਆਇੰਟ ਵੀ ਵੰਡਣ ਲਈ।
ਸਰਕਾਰ ਦੇ ਤੇ ਦੁੱਧ ਵਾਲੇ ਵੇਰਕੇ ਵਰਗੇ ਅਦਾਰੇ ਆ ਜਾਂ ਹੋਰ ਜਿਹੜੀਆਂ ਲੋਕਾਂ ਦੀਆਂ ਕੰਪਨੀਆਂ ਉਹ ਤੇ ਘਾਟੇ 'ਚ ਜਾ ਰਹੀਆਂ।
ਬਹੁਤ ਸਾਰੇ ਲੋਕਾਂ ਨੇ ਮੈਨੂੰ ਇਹ ਕਿਹਾ ਕਿ ਛੇ ਮਹੀਨੇ ਰੁਕ ਜਾ, ਸਾਲ ਰੁਕ ਜਾ, ਸਾਡੇ ਥੋੜ੍ਹੇ ਪੈਸੇ ਵਾਪਸ ਆਉਣ ਵਾਲੇ ਆ, ਇਹਦਾ ਪੰਗਾ ਨਾ ਪਾਇਓ, ਸਾਨੂੰ ਪਤਾ ਹੈ ਕਿ ਇਹ ਗਲਤ ਕੰਮ ਕਰਨ ਡਈ ਹੈ।
ਸਿਆਣੇ ਆਖਦੇ ਆ ਕਿ ਦੁੱਧ ਨਾਲ ਸੜੇ ਬੁੱਲਾਂ ਵਾਲਾ ਲੱਸੀ ਨੂੰ ਵੀ ਫੂਕਾ ਮਾਰ-ਮਾਰ ਪੀਂਦਾ, ਪਰ ਸਾਡੇ ਲੋਕ, ਸਾਡੇ ਭਾਰਤ ਦੇ, ਸਾਡੇ ਪੰਜਾਬ ਦੇ ਲੋਕ ਕਈ ਵਾਰ ਬੁੱਲ ਸੜਵਾ ਚੁੱਕੇ ਆ, ਕਹਿਣ ਦਾ ਭਾਵ ਕਿ ਠੱਗੀ ਦਾ ਸ਼ਿਕਾਰ ਹੋ ਚੁੱਕੇ ਆ, ਪਰ ਫਿਰ ਵੀ ਸਮਝ ਨਹੀਂ ਆਉਂਦੀ ਅੱਜ ਵੀ ਲੱਖਾਂ ਕਰੋੜਾਂ ਰੁਪਈਆ ਫਿਰ ਕੁਝ ਠੱਗ ਕਿਸਮ ਦੀਆਂ ਚਿੱਟ ਫੰਡ ਕੰਪਨੀਆਂ ਦੇ ਵਿੱਚ ਜਮ੍ਹਾਂ ਕਰਵਾ ਰਿਹਾ। ਅਜਿਹਾ ਇੱਕ ਮਾਮਲਾ ਪੰਜਾਬ ਦੇ ਵਿੱਚ ਸਾਹਮਣੇ ਆ ਰਿਹਾ ਜਿਹਦੇ ਤਾਰ ਜ਼ਿਲ੍ਹਾ Gurdaspur ਨਾਲ ਜੁੜੇ ਹੋਏ ਆ ਔਰ ਇਸ ਕੰਪਨੀ ਦੇ ਇਸ ਕਥਿਤ ਇਸ ਕਥਿਤ ਕੰਪਨੀ ਦੇ ਕਥਿਤ ਘਪਲੇ ਬਾਰੇ ਆ ਸੋਸ਼ਲ ਐਕਟਿਵਿਸਟ ਤੇ ਨਾਲ ਦੀ ਨਾਲ ਪੱਤਰਕਾਰ ਗੁਰਪ੍ਰੀਤ ਸਿੰਘ ਡਾਲਾ ਜਿਹੜੇ ਆ ਉਹ ਹਾਜ਼ਰ ਨੇ, ਜਿਨ੍ਹਾਂ ਨੇ ਇਸ ਮਾਮਲੇ ਦੀ ਜਿਹੜੀ ਆ ਉਹ ਸ਼ਿਕਾਇਤ ਕੀਤੀ ਆ। ਸੋ ਡਾਲਾ ਸਾਹਿਬ ਦੇ ਨਾਲ ਇਹ ਸਾਰੀ ਗੱਲਬਾਤ ਕਰਦੇ ਆ ਕਿ ਡਾਲਾ ਸਾਹਿਬ, ਇਹ ਮਾਮਲਾ ਕੀ ਆ ਔਰ ਇਸ ਮਾਮਲੇ ਦੇ ਵਿੱਚ ਕੀ ਸਾਹਮਣੇ ਆ ਰਿਹਾ?
ਤੇ ਤੁਹਾਡੇ ਕਮ ਕਲਮ ਚੈਨਲ ਦਾ ਧੰਨਵਾਦ ਕਿ ਤੁਸੀਂ ਮੇਰੇ ਨਾਲ ਅਪਰੋਚ ਕੀਤੀ, ਔਰ ਇਹ ਜਿਹੜਾ ਤੁਸੀਂ ਗੱਲ ਕਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਫੇਰ ਮੁਹਿੰਮ ਪੰਜਾਬੀਆਂ ਵਾਸਤੇ ਸ਼ੁਰੂ ਹੋ ਜਾਏਗੀ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਜਥੇਬੰਦੀਆਂ ਜਾਂ ਜਿਹੜਾ ਪ੍ਰਸ਼ਾਸਨ ਜਦੋਂ ਜਾਗੇਗਾ ਤੇ ਉਦੋਂ ਇਹ ਜਿਹੜਾ ਮਾਮਲਾ ਆ ਇਹ ਬਣ ਚੁੱਕਾ ਹੋਏਗਾ, ਪਰ ਜ਼ਰੂਰਤ ਹੈ ਉਹਦੇ ਤੋਂ ਪਹਿਲਾਂ ਜਾਗਣ ਦੀ। ਇਹਦਾ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਇੱਥੇ ਇੱਕ Gurdaspur ਦੇ ਵਿੱਚ, ਪੰਜਾਬ ਦੇ ਵਿੱਚ ਇੱਕ ਕੰਪਨੀ ਕੰਮ ਕਰ ਰਹੀ ਹੈ, Mac Life dairy producer company ਆ, ਦੁੱਧ ਦਾ ਕਾਰੋਬਾਰ ਕਰਦੇ ਆ ਔਰ ਇਹਨਾਂ ਨੇ ਸ਼ੁਰੂਆਤ ਦੇ ਵਿੱਚ ਲੋਕਾਂ ਨੂੰ ਇਹ ਕਹਿਣਾ ਸ਼ੁਰੂ ਕੀਤਾ ਸੀ ਕਿ ਯੂਪੀ ਦੇ ਵਿੱਚ ਸਾਡੇ ਡੇਢ ਸੌ ਏਕੜ ਦੇ ਜਿਹੜੇ ਨੇ ਉਹ ਅਨਾਰਾਂ ਦੇ ਬਾਗ ਨੇ, ਉੱਥੋਂ ਅਸੀਂ ਬਹੁਤ ਸਾਰੀ ਕਮਾਈ ਕਰਦੇ ਹਾਂ, ਤੇ ਫਿਊਚਰ ਦੇ ਜਿਹੜੇ ਪ੍ਰੋਜੈਕਟਸ ਨੇ ਉਹ ਉਹਨਾਂ ਬਾਰੇ ਦੱਸ ਕੇ ਇਹਨਾਂ ਨੇ ਬਹੁਤ ਸਾਰੇ ਲੋਕਾਂ ਕੋਲੋਂ ਪੈਸਾ ਇਕੱਠਾ ਕੀਤਾ। ਉਸ ਤੋਂ ਬਾਅਦ ਇਹਨਾਂ ਨੇ ਪੰਜਾਬ ਦੇ ਵਿੱਚ
ਇਹ ਤੁਹਾਡੇ ਤੁਹਾਡੇ ਧਿਆਨ ਤੇ ਮਾਮਲਾ ਕਿੱਦਾਂ ਆਉਂਦਾ ਤੇ ਇਹ ਕਿੰਨੀ ਕੁ ਪੁਰਾਣੀ ਜਿਹੜੀ ਆ ਇਹ ਚੱਲ ਰਹੀ ਹੈ ਸਕੀਮ ਇੱਥੇ?
ਆ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹ ਕੰਪਨੀ ਜਿਹੜੀ ਹੈ ਇਹਨੂੰ ਰਜਿਸਟਰਡ ਕਰਵਾਇਆ ਜਾਂਦਾ, ਜਿੱਥੋਂ ਤੱਕ ਜਿੰਨੀ ਮੈਨੂੰ ਜਾਣਕਾਰੀ ਹੈ।
ਸੱਤ ਸਾਲ ਹੋ ਗਏ।
ਹਾਂ, ਔਰ ਇਹਨਾਂ ਨੇ ਪੰਜਾਬ ਦੇ ਵਿੱਚ ਪਹਿਲਾਂ ਵੀ ਦੋ ਮਿਲਕ ਪਲਾਂਟ ਲਗਾਏ। ਫਿਰ ਇਹਨਾਂ ਨੇ Gurdaspur ਜਦੋਂ ਮੇਰੇ ਨਾਲ ਇਹਨਾਂ ਨੇ ਸੰਪਰਕ ਕੀਤਾ ਤੇ ਇਹਨਾਂ ਨੇ ਕਿਹਾ Gurdaspur ਵਿੱਚ ਵੀ ਅਸੀਂ ਜਲਦ ਜਿਹੜਾ ਆ ਉਹ ਮਿਲਕ ਪਲਾਂਟ ਲਾ ਰਹੇ ਹਾਂ। ਮੈਂ ਇਹਨਾਂ ਦੇ ਉੱਤੇ ਯਕੀਨ ਨਹੀਂ ਕੀਤਾ।
ਨਹੀਂ, ਤੁਹਾਨੂੰ ਜਿਹੜਾ ਸੰਪਰਕ ਕੀਤਾ ਇਨਵੈਸਟਮੈਂਟ ਵਾਸਤੇ ਕੀਤਾ ਜਾਂ ਏਜੰਟ ਬਣਾਉਣ ਵਾਸਤੇ ਕੀਤਾ?
ਨਹੀਂ, ਮੈਨੂੰ ਇਹਨਾਂ ਨੇ ਕਿਹਾ ਕਿ ਤੁਸੀਂ ਜਿਹੜੀ ਹੈ ਇਨਵੈਸਟਮੈਂਟ ਵੀ ਕਰੋ ਔਰ ਸਾਡੇ ਨਾਲ ਏਜੰਟ ਦਾ ਕੰਮ ਵੀ ਕਰੋ, ਕਿ ਤੁਸੀਂ ਲੋਕਾਂ ਦੀ ਇਨਵੈਸਟਮੈਂਟ ਵੀ ਕਰਵਾਓ, ਅਸੀਂ Gurdaspur 'ਚ ਪ੍ਰੋਜੈਕਟ ਲਾਉਣ ਜਾ ਰਹੇ ਹਾਂ। ਪਰ ਮੈਂ ਇਹਨਾਂ ਤੇ ਯਕੀਨ ਨਹੀਂ ਕੀਤਾ ਕਿ ਬਾਹਰ ਦੀ ਕੰਪਨੀ ਹੈ, ਇੱਦਾਂ ਇਹ ਜਿਹੜਾ ਪੈਸਾ ਇਹ ਨਹੀਂ ਇਕੱਠਾ ਕਰ ਸਕਦੇ ਤੇ ਇਹ ਕਿੱਦਾਂ ਪ੍ਰੋਜੈਕਟ ਲਾਉਣਗੇ। ਉਸ ਤੋਂ ਬਾਅਦ ਇਹਨਾਂ ਨੇ ਬਹੁਤ ਸਾਰੇ ਲੋਕਾਂ ਕੋਲੋਂ ਪੈਸਾ ਇਕੱਠਾ ਕੀਤਾ ਔਰ ਇਹਨਾਂ ਨੇ Gurdaspur 'ਚ ਪ੍ਰੋਜੈਕਟ ਵੀ ਲਗਾਤਾ। ਦੁਰੰਗਲਾ ਰੋਡ ਦੇ ਉੱਤੇ Gurdaspur ਤੋਂ ਕੁਝ ਹੀ ਕਿਲੋਮੀਟਰ ਦੂਰ ਤੇ ਇਹਨਾਂ ਨੇ ਆਪਣਾ ਮਿਲਕ ਪਲਾਂਟ ਲਗਾਇਆ। ਔਰ ਫਿਰ ਇਹਨਾਂ ਨੇ ਮੇਰੇ ਨਾਲ ਸੰਪਰਕ ਕੀਤਾ ਕਿ ਹਜ਼ੂਰ ਤੇ ਅਸੀਂ ਪਲਾਂਟ ਵੀ ਲਾਤਾ, ਹੁਣ ਤੁਸੀਂ ਇਨਵੈਸਟਮੈਂਟ ਕਰੋ। ਔਰ ਜਦੋਂ ਮੈਂ ਇਹਨਾਂ ਦੇ ਇਨਵੈਸਟਮੈਂਟ ਪਲਾਨ ਸੁਣੇ, ਜਦੋਂ ਮੈਂ ਇਹਨਾਂ ਦਾ ਤਰੀਕਾ ਸੁਣਿਆ ਕਿ ਇਹ ਇਹ ਕਿੱਦਾਂ ਪੈਸਾ ਇਕੱਠਾ ਕਰ ਰਹੇ, ਤਾਂ ਉਹ ਸਾਰਾ ਮੈਨੂੰ ਇਨਲੀਗਲ ਜਿਹਾ ਲੱਗਿਆ। ਮੈਨੂੰ ਲੱਗਿਆ ਨਹੀਂ ਕਿ ਪੰਜਾਬ ਦੇ ਵਿੱਚ ਜਾਂ ਹਿੰਦੁਸਤਾਨ ਦੇ ਵਿੱਚ ਇਸ ਤਰ੍ਹਾਂ ਕੋਈ ਕੰਪਨੀ ਜਿਹੜੀ ਹੈ ਪੈਸਾ ਇਕੱਠਾ ਕਰ ਸਕਦੀ ਹੈ ਬਿਨਾਂ ਆਰ ਬੀ ਆਈ ਤੋਂ ਰਜਿਸਟਰਡ।
ਇਹਨਾਂ ਦਾ ਕਨਸੈਪਟ ਕੀ ਸੀਗਾ ਪੈਸੇ ਲੈਣ ਦਾ?
ਕਨਸੈਪਟ ਇਹ ਕਹਿੰਦੇ ਆ ਕਿ ਤਿੰਨ ਤਰ੍ਹਾਂ ਦੇ ਨਾਲ ਪੈਸਾ ਜਮ੍ਹਾਂ ਕਰਦੇ ਨੇ ਆਪਣੇ ਕੋਲ। ਪਹਿਲਾਂ ਤੇ ਤੁਸੀਂ ਇਹਨਾਂ ਦੀ ਪੰਜ ਸਾਲ ਦੀ ਕੋਈ ਸਕੀਮ ਲੈ ਲਓ, ਦਸ ਸਾਲ ਦੀ ਸਕੀਮ ਲੈ ਲਓ ਜੀ, ਉਹਦੇ ਵਿੱਚ ਤੁਸੀਂ ਸਾਲ ਸਾਲਾਨਾ ਜਿਹੜੀ ਹੈ ਵੱਖ-ਵੱਖ ਜਾਂ ਮਹੀਨੇਵਾਰ ਤੁਸੀਂ ਜਿਹੜੀਆਂ ਕਿਸ਼ਤਾਂ ਦੇ ਨਾਲ ਪੈਸਾ ਜਮ੍ਹਾਂ ਕਰਾ ਲਓ। ਉਹਦੇ ਤੋਂ ਬਾਅਦ ਇੱਕ ਇਹਨਾਂ ਦਾ ਪੈਸਾ ਆਉਂਦਾ ਹੈ, ਤੁਸੀਂ ਫਿਕਸ ਪੈਸਾ ਇਹਨਾਂ ਕੋਲ ਇਕੱਠਾ ਜਮ੍ਹਾਂ ਕਰਾ ਦਿਓ ਤੇ ਹਰ ਮਹੀਨੇ ਤੁਹਾਨੂੰ ਵਿਆਜ ਦੇਣਗੇ। ਤੀਸਰਾ ਇਹਨਾਂ ਦਾ ਛੇ ਸਾਲ ਅੱਠ ਮਹੀਨੇ ਵਾਸਤੇ, ਨਹੀਂ ਕੋਈ ਬੈਂਕ ਨਹੀਂ।
ਇਹ ਇਹਨਾਂ ਇਹਨਾਂ ਦੀ ਬੈਂਕ ਵਾ ਕੋਈ?
ਤੀਸਰੀ ਇਹਨਾਂ ਦੀ ਸਕੀਮ ਹੈਗੀ ਹੈ ਜੀ ਜਿਹੜੀ ਇਹ ਫਿਕਸ ਡਿਪੋਜ਼ਿਟ ਕਰਦੇ ਨੇ, ਜਿਹਦੇ ਵਿੱਚ ਇਹ ਛੇ ਸਾਲ ਤੇ ਅੱਠ ਮਹੀਨੇ ਵਾਸਤੇ ਪੈਸਾ ਇਕੱਠਾ ਕਰ ਲੈਂਦੇ ਨੇ ਇਕੱਠਾ ਇੱਕੋ ਵਾਰੀ, ਉਹ ਤੁਹਾਨੂੰ ਛੇ ਸਾਲ ਅੱਠ ਮਹੀਨੇ ਬਾਅਦ ਡਬਲ ਕਰਨ ਵੱਲੋਂ ਕਹਿੰਦੇ ਨੇ। ਨਾ ਇਹ ਕੋਈ ਫਾਈਨੈਂਸ ਕੰਪਨੀ ਹੈ, ਨਾ ਇਹ ਇਹ ਕੋਈ ਬੈਂਕ ਹੈ, ਨਾ ਇਹ ਮਾਈਕਰੋ ਫਾਈਨੈਂਸ ਕੰਪਨੀ ਦੇ ਵਿੱਚ ਰਜਿਸਟਰਡ ਹੈ। ਇਹ ਡੇਅਰੀ ਪ੍ਰੋਡਕਟ ਤੇ ਜਿਹੜੇ ਉਹਦੇ ਰੈਲੇਵੈਂਟ ਅਲਾਈਨਡ ਉਹਦੇ ਜਿਹੜੇ ਹੁੰਦੇ ਨੇ ਕਨਸੈਪਟਸ, ਉਹਨਾਂ ਵਾਸਤੇ ਰਜਿਸਟਰਡ ਕੰਪਨੀ ਹੈ।
ਡੇਅਰੀ ਪ੍ਰੋਡਕਟ ਜਾਂ ਖੇਤੀ ਪ੍ਰੋਡਕਟ ਜਿਹੜੇ ਆਮ ਤੌਰ ਤੇ ਉਹ ਕੋਆਪਰੇਟਿਵ ਦੇ ਵਿੱਚ ਆ ਜਾਂਦੇ ਆ, ਜਿਹਦੇ ਵਿੱਚ ਬਹੁਤ ਸਾਰੇ ਲਾਭਪਾਤਰੀ ਹੁੰਦੇ ਆ, ਕਿ ਇਦਾਂ ਦਾ ਕੋਈ ਲਾਭਪਾਤਰੀ ਬਣਾ ਰਹੇ ਆ?
ਇਹ ਪ੍ਰਾਈਵੇਟ ਲਿਮਟਿਡ ਕੰਪਨੀ ਆ ਔਰ ਜਿਹੜੀ ਇਹ ਜਿਹੜਾ ਫਾਰਮ ਭਰਦੇ ਨੇ ਉਹਨੂੰ ਇਹ ਕਹਿੰਦੇ ਨੇ member contribution form. Member contribution form ਭਰ ਕੇ ਤੇ ਉਹਦੇ ਕੋਲੋਂ ਇਹ ਚੈੱਕ ਰਾਹੀਂ, ਕੈਸ਼ ਰਾਹੀਂ ਜਾਂ ਆਨਲਾਈਨ ਯੂ ਪੀ ਆਈ ਰਾਹੀਂ ਪੇਮੈਂਟਸ ਲੈ ਕੇ ਤੇ ਉਹਨਾਂ ਦਾ ਇੱਕ ਮੈਂਬਰ ਕੰਟਰੀਬਿਊਸ਼ਨ ਫਾਰਮ ਭਰ ਕੇ ਤੇ ਉਹਨਾਂ ਨੂੰ ਆਪਣੇ ਨਾਲ ਇਹ ਜੋੜਦੇ ਨੇ। ਉਹਨੂੰ ਇੱਕ F D type, R D type, M I S type ਇੱਕ ਜਿਹੜੀ ਆ ਉਹਨੂੰ ਇਹ ਦੇ ਦਿੰਦੇ ਨੇ ਉਹਦਾ ਸਰਟੀਫਿਕੇਟ ਕਿ ਤੁਹਾਡੇ ਸਾਡੇ ਕੋਲ ਪੈਸੇ ਜਮ੍ਹਾਂ ਨੇ।
ਅੱਛਾ, ਹੁਣ ਤੱਕ ਕੋਈ ਆਈਡੀਆ ਕਿੰਨਾ ਕੁ ਪੈਸਾ ਗੁਰਦਾਸਪੁਰ ਦੇ ਵਿੱਚੋਂ ਜਿਹੜਾ ਇਸ ਕੰਪਨੀ ਦੇ ਨਾਲ ਇਨਵੈਸਟ ਹੋ ਚੁੱਕਿਆ ਔਰ ਕਿਹੜੇ-ਕਿਹੜੇ ਲੋਕ ਆ ਜਿਹੜੇ ਇਸ ਕੰਪਨੀ ਦੇ ਵਿੱਚ ਇਨਵੈਸਟਮੈਂਟ ਕਰ ਰਹੇ ਆ?
ਵੇਖੋ, ਬਹੁਤ ਸਾਰੇ ਭੋਲੇ ਭਾਲੇ ਲੋਕ ਨੇ, ਸਾਨੂੰ ਮਾਰ ਇਹ ਵੀ ਪੈਂਦੀ ਹੈ ਕਿ ਸਾਡੀ ਬਾਰਡਰ ਬੈਲਟ ਹੈ, ਇੱਥੇ ਭੋਲੇ ਭਾਲੇ ਲੋਕ ਨੇ, ਬਹੁਤਾ ਲੋਕਾਂ ਨੂੰ ਜਾਣਕਾਰੀ ਘੱਟ ਹੈ। ਇਹਦੀ ਇੱਕ ਬੜੀ ਵੱਡੀ ਗੱਲ ਸਾਹਮਣੇ ਆਈ ਜਦੋਂ ਅਸੀਂ ਇਨਵੈਸਟੀਗੇਟ ਕੀਤਾ ਤਾਂ ਇਹਨਾਂ ਦੇ ਕੁਝ ਮੈਨੂੰ ਚੈੱਕਸ ਮਿਲੇ ਆਪਣੇ ਸੋਰਸਸ ਦੇ ਜ਼ਰੀਏ, ਉਹ ਖਾਲੀ ਚੈੱਕ ਸੀ। ਜਿਹੜੇ ਬੰਦੇ ਨੂੰ ਇੰਨਾ ਨਹੀਂ ਪਤਾ ਕਿ ਮੈਂ ਦੋ ਲੱਖ ਦਾ, ਇੱਕ ਲੱਖ ਰੁਪਏ ਦਾ ਖਾਲੀ ਚੈੱਕ ਦੇ ਰਿਹਾ ਕਿਸੇ ਨੂੰ ਜਿਹਦੇ ਵਿੱਚ ਨਾਮ ਹੀ ਕੋਈ ਨਹੀਂ ਲਿਖਿਆ, ਤਾਂ ਉਹ ਬੰਦੇ ਨੂੰ ਕਿੰਨੀ ਕੁ ਜਾਣਕਾਰੀ।
ਖਾਲੀ ਚੈੱਕ ਤੇ ਉਹਨੂੰ ਦੇਈਦੇ ਆ ਨਾ ਜਿਹਦੇ ਕੋਲ ਕਰਜ਼ਾ ਲੈਣਾ ਹੋਵੇ ਜਾਂ ਬੈਂਕ ਤੋਂ ਕੋਈ ਲੋਨ ਲੈਣਾ ਹੋਵੇ, ਉੱਥੇ ਖਾਲੀ ਚੈੱਕ ਲੈਂਦੇ ਆ। ਈਵਨ ਇਹ ਤਾਂ ਪੈਸਾ ਅਸੀਂ ਆਪਣਾ ਪੈਸਾ ਮੰਨ ਲਓ, ਜਿਹੜੇ ਲਾਭਪਾਤਰੀ ਆ ਮੰਨ ਲਓ, ਜਿੱਦਾਂ ਤੁਸੀਂ ਐਗਜ਼ਾਮਪਲ ਦੇ ਤੌਰ ਤੇ ਤੁਸੀਂ ਪੈਸੇ ਜਮ੍ਹਾਂ ਕਰਾ ਰਹੇ ਹੋ, ਫਿਰ ਤੁਹਾਨੂੰ ਖਾਲੀ ਚੈੱਕ ਦੇਣ ਦਾ ਕੀ ਮਤਲਬ
ਇਹਦੇ ਵਿੱਚ ਜਿਹੜੇ ਇਹਨਾਂ ਦੇ ਏਜੰਟ ਨੇ, ਉਹ ਐਕਚੁਅਲੀ ਮਲਟੀ ਲੈਵਲ ਮਾਰਕੀਟਿੰਗ ਵਾਂਗੂ ਇਹ ਕੰਮ ਕਰ ਰਹੇ ਨੇ। ਉਹ ਏਜੰਟ ਨੂੰ ਵੀ ਬਹੁਤ ਵੱਡੇ ਜਿਹੜੇ ਨੇ ਉਹ ਇਹਨਾਂ ਵੱਲੋਂ ਲਾਲਚ ਦਿੱਤੇ ਜਾਂਦੇ ਆ। ਜਿਹੜਾ ਏਜੰਟ ਆ ਉਹ ਵੀ ਇੰਨਾ ਕੁ ਇਹਨਾਂ ਦਾ ਜਿਹੜਾ ਅਨਪੜ੍ਹ ਹੈ ਔਰ ਪੈਸੇ ਇਨਵੈਸਟ ਕਰਨ ਵਾਲਾ ਵੀ ਇੰਨਾ ਕੁ ਅਨਪੜ੍ਹ ਹੈ ਕਿ ਉਹਨੂੰ ਪਤਾ ਹੀ ਨਹੀਂ ਹੈ ਕਿ ਕਿਹੜੀ ਕੰਪਨੀ ਦਾ ਨਾਮ ਚੈੱਕ ਦੇ ਵਿੱਚ ਲਿਖਣਾ। ਬਹੁਤ ਸਾਰੇ ਚੈੱਕ ਮੈਂ ਜਿਹੜੇ ਤੁਹਾਨੂੰ ਦਿਖਾ ਦਿੰਦਾ ਕਿ ਬਹੁਤ ਸਾਰੇ ਚੈੱਕ ਖਾਲੀ ਇਹਨਾਂ ਦੇ ਜਿਹੜੇ ਨੇ ਉਹ ਦੇਖੇ ਮੈਂ। ਬਹੁਤ ਸਾਰੇ ਚੈੱਕ ਜਿਹੜੇ ਆ ਮੈਕ ਲਾਈਫ ਪ੍ਰੋਡਿਊਸਰ ਕੰਪਨੀ ਦੇ ਨਾਮ ਦੇ ਜਿਹੜੇ ਨੇ, ਜਿੱਦਾਂ ਆਹ ਤਿੰਨ ਲੱਖ ਰੁਪਏ ਦਾ ਚੈੱਕ ਹੈ ਤੇ ਇਹ ਮੈਕ ਲਾਈਫ ਪ੍ਰੋਡਿਊਸਰ ਕੰਪਨੀ ਦੇ ਨਾਮ ਦਾ ਹੈ। ਆਹ ਖਾਲੀ ਚੈੱਕ ਜਿਹੜਾ ਇੱਕ ਲੱਖ ਰੁਪਏ ਦਾ ਖਾਲੀ ਚੈੱਕ ਹੈ, ਇਹ ਇਹਦੇ ਵਿੱਚ ਮੈਂਬਰ ਕੰਟਰੀਬਿਊਸ਼ਨ ਫਾਰਮ ਇਹਨਾਂ ਨੇ ਲਿਖਿਆ ਹੋਇਆ। ਆਹ ਢਾਈ ਲੱਖ ਰੁਪਏ ਦਾ ਜਾਫਲਪੁਰ ਸਾਹਿਬ ਖਾਲੀ ਚੈੱਕ ਹੈ ਨਾ ਤੇ ਇਹਨਾਂ ਦੇ ਕਿਸੇ ਨੂੰ, ਔਰ ਕੈਸ਼ ਵਿੱਚ ਵੀ ਬਹੁਤ ਸਾਰੀਆਂ ਪੇਮੈਂਟਸ ਜਿਹੜੀਆਂ ਇਹਨਾਂ ਵੱਲੋਂ ਕਰਵਾਈਆਂ ਜਾਂਦੀਆਂ।
ਹੈਗੇ? ਉਹ ਵੀ ਪ੍ਰੂਫ ਤੁਹਾਡੇ ਕੋਲ
ਹਾਂ ਬਿਲਕੁਲ, ਕੈਮਰਾ ਮੈਂ ਕੈਮਰੇ ਦੇ ਉੱਤੇ ਤੁਹਾਡੇ ਤੇ ਦੇਖ ਰਿਹਾ ਹੈ ਕਿ ਇਹ ਇਹਨਾਂ ਦੀ ਯੂ ਪੀ ਆਈ ਹੈ, ਇਹ ਕੈਸ਼ ਦੇ ਵਿੱਚ ਇਹਨਾਂ ਕੋਲੋਂ ਛੇ ਲੱਖ ਰੁਪਈਆ, ਅੱਠ ਲੱਖ ਰੁਪਈਆ ਜਿਹੜਾ, ਹਾਂ ਨੋਟਾਂ ਦੇ ਬੰਡਲ ਇਹ ਸੋਰਸਸ ਦੇ ਜ਼ਰੀਏ ਜਿਹੜੇ ਨੇ ਇਹਨਾਂ ਦੇ ਕੋਲੋਂ ਮੈਨੂੰ ਇਹਨਾਂ ਦੇ ਮਿਲ ਜਾਂਦੇ ਨੇ।
ਆਹ ਸਾਰੇ ਨੋਟਾਂ ਦੇ ਬੰਡਲ ਜਿਹੜੇ ਆ।
ਇਹ ਵੀ ਮੈਂ ਕੈਮਰਾਮੈਨ ਨੂੰ ਕਹਾਂਗਾ ਪੰਦਰਾਂ ਹਜ਼ਾਰ ਰੁਪਏ ਦਾ ਚੈੱਕ ਹੈ। ਔਰ ਬਹੁਤ ਸਾਰੀਆਂ ਮਤਲਬ ਲੋਕਾਂ ਨੂੰ ਇੰਨਾ ਪਤਾ ਹੀ ਨਹੀਂ ਕਿ ਅਸੀਂ ਪੈਸਾ ਕਿਹਦੇ ਵਿੱਚ ਜਮ੍ਹਾਂ ਕਰਾਉਣਾ, ਤਾਂ ਭੋਲੇ ਭਾਲੇ ਲੋਕ ਨੇ ਉਹ ਵਿਚਾਰੇ ਅਨਪੜ੍ਹ ਜਿਹੇ ਲੋਕ ਨੇ, ਖਾਲੀ ਚੈੱਕ, ਔਰ ਏਜੰਟ ਨੂੰ ਵੀ ਨਹੀਂ ਪਤਾ ਕਿ ਕਿਹੜੀ ਕੰਪਨੀ ਦਾ ਨਾਮ ਭਰਨਾ ਉਹਦੇ ਵਿੱਚ, ਕਿਉਂਕਿ ਇਹਨਾਂ ਦੀਆਂ ਬਾਰਾਂ ਦੇ ਕੰਪਨੀਆਂ, ਇਹ ਗਿਆਰਾਂ ਬੰਦੇ ਨੇ ਔਰ ਇਹ ਲਗਭਗ ਜਿਹੜੀਆਂ ਪਹਿਲਾਂ ਵੀ ਕੰਪਨੀਆਂ ਇੱਥੋਂ ਦੌੜ ਚੁੱਕੀਆਂ ਪਰਲ ਦੇ ਵਿੱਚ, ਉਹਨਾਂ ਦੇ ਵਿੱਚ ਵੀ ਜੇ ਇਹਨਾਂ ਦੀ ਛਾਣਬੀਣ ਕੀਤੀ ਜਾਵੇ, ਇਹ ਲੋਕ, ਇਹ ਟੀਮ ਜਿਹੜੀ ਆ ਪਹਿਲਾਂ ਪਰਲ ਦੇ ਵਿੱਚ ਕੰਮ ਕਰਦੀ ਰਹੀ।
ਅੱਛਾ, ਮੈਂ ਇਹੀ ਗੱਲ ਕਰਨ ਲੱਗਿਆ ਸੀ, ਜਿਵੇਂ ਪਰਲ ਆ ਜਾਂ ਕਰਾਊਨ ਆ ਜਾਂ ਹੋਰ ਇਹੋ ਜਿਹੀਆਂ ਚਿੱਟ ਫੰਡ ਕੰਪਨੀਆਂ ਸੀ, ਉਹਨਾਂ ਦਾ ਵੀ ਨੈਟਵਰਕ ਜਿਹੜਾ ਏਜੰਟਾਂ ਦੇ ਥਰੂ ਚੱਲਦਾ ਸੀ ਔਰ ਉਹ ਏਜੰਟ ਹੀ ਸਾਰੇ ਜਿਹੜੇ ਕਲਾਇੰਟਸ ਆ ਜਾਂ ਕਹਿ ਲਓ ਕਿ ਕਥਿਤ ਤੌਰ ਤੇ ਬੱਕਰੇ ਜਿਹੜੇ ਉਹ ਘੇਰ ਕੇ ਲਿਆਉਂਦੇ ਸੀਗੇ, ਤੇ ਇਹ ਸੇਮ ਪੈਟਰਨ ਉਹੀ ਚੱਲ ਰਿਹਾ ਨਾ।
ਹਾਂ ਬਿਲਕੁਲ ਬਿਲਕੁਲ। ਇੱਥੋਂ ਦੇ ਜੇ ਗੱਲ ਕਰੀਏ, ਇੱਥੋਂ ਦਾ ਜਿਹੜਾ ਡਾਇਰੈਕਟਰ ਹੈ ਤੁਹਾਡੇ ਦੁਰਾਂਗਲੇ ਦੇ, ਸ਼ਾਇਦ ਉਹ ਪਿੱਛੋਂ ਰਹਿਣ ਵਾਲੇ ਨੇ, Gurdaspur 'ਚ ਰਹਿੰਦੇ ਨੇ ਅੱਜ ਕੱਲ੍ਹ, ਇਹਨਾਂ ਦਾ ਨਾਂ ਸਤਨਾਮ ਸਿੰਘ ਬਾਜਵਾ ਹੈ। ਮੇਰੀ ਇਹਨਾਂ ਨਾਲ ਫੋਨ 'ਤੇ ਗੱਲ ਵੀ ਹੋਈ, ਇਹਨਾਂ ਨੇ ਪਹਿਲਾਂ ਤਾਂ ਇਹੋ ਹੀ ਕਹਿਣ ਤੋਂ ਝੂਠ ਬੋਲ ਦਿੱਤਾ ਕਿ ਮੈਂ ਡਾਇਰੈਕਟਰ ਨਹੀਂ ਹੈਗਾ, ਪਰ ਇਹ ਦੋ ਹਜ਼ਾਰ ਅਠਾਰਾਂ ਅਕਤੂਬਰ ਤੋਂ Mac Gold Marketing Private Limited ਇਹਨਾਂ ਦੀ ਕੰਪਨੀ ਆ, ਉਹਦੇ ਵਿੱਚ ਦੋ ਹਜ਼ਾਰ ਅਠਾਰਾਂ ਤੋਂ ਇਹ ਡਾਇਰੈਕਟਰ ਨੇ ਤੇ Mac Life Dairy Producer Company ਦੇ ਵਿੱਚ ਇਹ ਦੋ ਹਜ਼ਾਰ ਬਾਈ ਤੋਂ ਇਹਦੇ ਵਿੱਚ ਡਾਇਰੈਕਟਰ ਨੇ।
ਔਰ ਇਹ ਜੇ ਇਹਨਾਂ ਦੀ ਤੁਸੀਂ ਜਾਂਚ ਕਰੋਗੇ ਤੇ ਇਹ ਵੀ ਪਹਿਲਾਂ ਪਰਲ ਦੇ ਵਿੱਚ ਕੰਮ ਕਰ ਚੁੱਕੇ ਆ। ਇਦਾਂ ਹੀ ਇਹਨਾਂ ਦੀ ਟੀਮ ਜਿਹੜੀ ਇਹਨਾਂ ਦੇ ਜਿਹੜੇ ਬਿਲਕੁਲ ਪਰਲ ਦੇ ਵਿੱਚ ਕੰਮ ਕਰ ਚੁੱਕੇ ਨੇ।
ਨਹੀਂ, ਇਹ ਸਤਨਾਮ ਸਿੰਘ ਵੀ ਪਰਲ 'ਚ ਕੰਮ ਕਰਦੇ
ਔਰ ਇਹਨਾਂ ਦੀ ਜਿਹੜੀ ਬਾਕੀ ਟੀਮ ਹੈ ਉਹ ਵੀ ਕਿਤੇ ਨਾ ਕਿਤੇ ਪਰਲ, ਕਿਮ ਜਾਂ ਹੋਰ ਇਹਨਾਂ ਦੀ ਮੈਸ ਮਾਰਕ ਕੰਪਨੀਆਂ ਨੇ ਜਿਨ੍ਹਾਂ ਦੇ ਨਾਲ ਜੁੜ ਕੇ ਇਹ ਪਹਿਲਾਂ ਕੰਮ ਕਰ ਚੁੱਕੇ ਨੇ। ਇਦਾਂ ਦੀਆਂ ਕੰਪਨੀਆਂ ਜਿਹੜੀਆਂ ਪਹਿਲਾਂ ਹੀ ਲੋਕਾਂ ਦੇ ਨਾਲ ਕਰੋੜਾਂ ਦੀ ਗਲਤ ਫੰਡਿੰਗ ਦੇ ਕਾਰਨ ਕੋਈ ਅੰਦਰ ਹੈ, ਕੋਈ ਬੰਦ ਹੈ, ਕਿ ਕਿਸੇ ਦੇ ਜਿਹੜੇ ਨੇ ਉਹ ਅਕਾਊਂਟ ਫਰੀਜ਼ ਹੋਏ ਆ। ਤੇ ਇਸ ਕੰਪਨੀ ਦਾ ਵੀ ਜੇ ਜਾਂਚ ਹੋ ਜਾਂਦੀ ਹੈ ਤੇ ਜਿੱਦਾਂ ਇਹਨਾਂ ਨੇ ਚੈੱਕ ਰਾਹੀਂ ਪੇਮੈਂਟਸ ਲਈਆਂ ਖਾਲੀ, ਜਿੱਦਾਂ ਇਹਨਾਂ ਨੇ ਆਪਣੇ ਏਜੰਟਸ ਦੇ ਜ਼ਰੀਏ ਕੈਸ਼ ਰਾਹੀਂ ਪੇਮੈਂਟ ਲਈਆਂ, ਆਉਣ ਵਾਲੇ ਦਿਨਾਂ ਦੇ ਵਿੱਚ ਜੇ ਜਾਂਚ ਹੁੰਦੀ ਹੈ ਤੇ ਇਹ ਵੀ ਜਿਹੜੇ ਇਹਦੇ ਵੀ ਅਕਾਊਂਟ ਫਰੀਜ਼ ਹੋ ਜਾਣਗੇ। ਅੱਜ ਦੋ ਚੀਜ਼ਾਂ ਨੇ ਜਾਫਲਪੁਰ ਸਾਹਿਬ, ਇਹ ਲੋਕਾਂ ਨੂੰ ਬੜਾ ਭੁਲੇਖਾ ਵੀ ਇਹ ਕੰਪਨੀ ਜਿਹੜੀ ਹੈ ਪੈਸੇ ਦੇ ਰਹੀ ਹੈ। ਕੁਝ ਜਿਹੜੀਆਂ ਜੇ ਮੈਂ ਐਫ ਡੀਜ਼ ਤੁਹਾਡੇ ਨਾਲ ਸ਼ੇਅਰ ਕਰਾਂ ਤੇ ਇਹਨਾਂ ਦੀਆਂ ਕੁਝ ਐਫ ਡੀ ਜਿਹੜੀਆਂ ਨੇ ਉਹ ਮੈਚਿਓਰ ਹੋਈਆਂ, ਬਹੁਤ ਸਾਰੇ ਲੋਕਾਂ ਨੂੰ ਇਹ ਵਿਆਜ ਦੇ ਰਹੇ ਨੇ ਅੱਜ ਦੇ।
ਆ। ਦਿਖਾ ਦਿਓ ਇੱਕ ਮਿੰਟ ਕੈਮਰੇ ਤੇ ਦਿਖਾ ਦਿਓ।
ਹਾਂ, ਆਹ ਜਿਹੜੀ ਹੈ ਇਹ ਇੱਕ ਲੱਖ ਰੁਪਏ ਦੀ ਇਹ ਦਲਜੀਤ ਸਿੰਘ ਦੇ ਨਾਮ ਦੀ ਜਿਹੜੀ ਹੈ ਐਫ ਡੀ ਹੈ, ਇਹਦੇ ਵਿੱਚ ਕੰਟਰੀਬਿਊਸ਼ਨ ਅਮਾਊਂਟ ਜਿਹੜਾ ਇੱਕ ਲੱਖ ਰੁਪਏ ਆਇਆ, ਪ੍ਰੋਜੈਕਟ ਟਰਮ ਜਿਹੜੀ ਆ ਉਹ ਬਾਰਾਂ ਮੰਥ ਹੈ ਤੇ ਮੋਡ ਜਿਹੜਾ ਹੈ ਉਹ ਸਿੰਗਲ ਕੰਟਰੀਬਿਊਸ਼ਨ ਹੈ। ਇਹਦਾ ਮਤਲਬ ਟੋਟਲ ਅਮਾਊਂਟ ਕੰਟਰੀਬਿਊਸ਼ਨ ਜਿਹੜੀ ਹੈ ਉਹ ਇੱਕ ਲੱਖ ਰੁਪਇਆ ਹੈ। ਤੇ ਐਸਟੀਮੇਟਡ ਪ੍ਰੋਫਿਟ ਵੈਲਿਊ ਜਿਹੜੀ ਹੈ ਇਹਦੇ ਵਿੱਚ ਦੱਸੀ ਹੈ ਇਹਨਾਂ ਨੇ, ਇਹ ਜਿਹੜੀ ਹੈ ਇਹ ਇਕੱਤੀ ਅਗਸਤ ਦੋ ਹਜ਼ਾਰ ਪੱਚੀ ਨੂੰ ਮੈਚਿਓਰ ਹੋ ਗਈ ਤੇ ਇਹਨਾਂ ਨੂੰ ਜਿਹੜਾ ਹੈ ਇੱਕ ਲੱਖ ਤੇ ਇੱਕ ਹਜ਼ਾਰ ਰੁਪਇਆ ਐਸਟੀਮੇਟਡ ਅਮਾਊਂਟ ਜਿਹੜੀ ਹੈ ਇਹਨਾਂ ਨੂੰ ਇਹਨਾਂ ਕੋਲੋਂ ਵਾਪਸ ਕੀਤੀ ਗਈ ਹੈ। ਅੱਜ ਲੋਕਾਂ ਨੂੰ ਇੱਕ ਭੁਲੇਖਾ ਹੈ ਕਿ ਕੰਪਨੀ ਬਹੁਤ ਵਧੀਆ ਚੱਲ ਰਹੀ ਹੈ, ਕੰਪਨੀ ਪੈਸੇ ਦੇ ਰਹੀ ਹੈ, ਕੰਪਨੀ ਜਿਹੜੀ ਹੈ ਉਹ ਲੋਕਾਂ ਨੂੰ ਵਿਆਜ ਦੇ ਰਹੀ ਹੈ, ਪਰ ਇਹ ਤਾਂ ਦੇ ਰਹੀ ਹੈ ਕਿਉਂਕਿ ਰੋਜ਼ ਇਹਦੇ ਵਿੱਚ ਮੇਰੇ ਕੋਲ ਰੋਜ਼ ਸੋਰਸਸ ਦੇ ਜ਼ਰੀਏ ਇਹਨਾਂ ਦੀਆਂ ਫੋਟੋਗ੍ਰਾਫਸ ਆ ਰਹੀਆਂ ਕਿ ਅੱਜ ਇਹ ਰੋਜ਼ ਵੀਹ ਤੀਹ ਲੱਖ ਰੁਪਈਆ, ਪੰਜਾਹ ਲੱਖ ਰੁਪਏ ਤੱਕ ਇਹ ਪੰਜਾਬ ਦੇ ਵਿੱਚੋਂ ਇਕੱਠਾ ਕਰ ਰਹੇ ਆ।
ਹੁਣ ਤੱਕ ਇਹ ਦੱਸੋ ਕਿ Gurdaspur ਜ਼ਿਲ੍ਹੇ ਦੇ ਵਿੱਚੋਂ ਕਿੰਨੀ ਕੁ ਕਲੈਕਸ਼ਨ ਕਰ ਚੁੱਕੀ, ਕੋਈ ਆਈਡੀਆ?
ਮੈਂ ਮੈਂ ਉੱਥੇ ਹੀ ਆ ਰਿਹਾ ਸੀ ਜੀ। ਇਹ ਹੁਣ ਤੇ ਲੋਕਾਂ ਕੋਲੋਂ ਬਹੁਤ ਸਾਰਾ ਪੈਸਾ ਲੱਖਾਂ ਦੇ ਵਿੱਚ ਇਕੱਠਾ ਕਰਨ ਡਏ ਆ, ਇਹਨਾਂ ਨੂੰ ਰੋਜ਼ ਵੀਹ ਤੀਹ ਲੱਖ ਰੁਪਈਆ ਜਿਹੜਾ ਇਕੱਠਾ ਹੋ ਰਿਹਾ ਤੇ ਇਹ ਲੋਕਾਂ ਨੂੰ ਲੱਖ ਦੋ ਲੱਖ ਰੁਪਈਆ ਜਾਂ ਲੱਖ ਰੁਪਈਆ ਰੋਜ਼ ਦਾ ਵੰਡ ਰਹੇ ਆ। ਅਜੇ ਤੇ ਲੋਕਾਂ ਨੂੰ ਆ ਰਹੇ ਆ, ਪਰ ਜਦੋਂ ਹਾਂ ਜਦੋਂ ਇਹਨਾਂ ਨੂੰ ਪੈਸੇ ਆਉਣੇ ਬੰਦ ਹੋ ਜਾਣਗੇ ਤੇ ਇਹਨਾਂ ਨੂੰ ਇੰਨਾ ਪ੍ਰੋਫਿਟ ਹੋ ਹੀ ਨਹੀਂ ਸਕਦਾ, ਕਿਉਂਕਿ ਜਿਹੜੀਆਂ ਆਪਣੀਆਂ ਜਿਹੜੇ ਇਹਨਾਂ ਦੇ ਏਜੰਟ ਕੰਮ ਕਰਨ ਵਾਲੇ ਨੇ ਉਹਨਾਂ ਨੂੰ ਸਤਾਰਾਂ ਪਰਸੈਂਟ ਤੱਕ ਦਾ ਇਨਾਮ ਵਜੋਂ ਪੈਸੇ ਦੇ ਦਿੰਦੇ ਆ।
ਜੋ ਅਕਸਰ ਚਿੱਟ ਕੰਪਨੀਆਂ ਦਾ ਇੱਕ ਕ੍ਰਾਈਟੇਰੀਆ ਹੁੰਦਾ,
ਇੱਕ ਹੋਰ ਮੈਂ ਤੁਹਾਨੂੰ ਜੇ ਗੱਲ ਜਾਫਲਪੁਰ ਸਾਹਿਬ ਦੱਸਾਂ, ਇਹਨਾਂ ਦੇ ਉੱਤੇ ਮੈਨੂੰ ਸ਼ੱਕ ਤਾਂ ਗਏ ਕਿ ਇਹਨਾਂ ਨੇ ਕੀ ਕੀਤਾ ਜੀ, ਇਹਨਾਂ ਨੇ ਪਿਛਲੇ ਦਿਨੀ ਕੁਝ ਥਾਰ ਵੰਡੀਆਂ ਲੋਕਾਂ ਨੂੰ ਬੜੀਆਂ ਬੜੀਆਂ, ਹਾਂ ਜਿਹੜੇ ਜਿਹੜੇ ਇਹਨਾਂ ਦੇ ਏਜੰਟ ਹੈ ਉਹਨਾਂ ਨੂੰ ਇੱਕ ਬੀਬੀ
ਰਿਵਾਰਡ ਦਿੱਤੇ ਆ। ਕਿਹਨੂੰ ਕਿਹਨੂੰ ਦਿੱਤੇ ਆ ਉਹ? ਨਹੀਂ, ਪੈਸੇ ਤਾਂ ਲੋਕ ਲਾ ਰਹੇ ਆ ਤੇ ਥਾਰਾਂ ਜਿਹੜੀਆਂ ਉਹ ਏਜੰਟਾਂ ਨੂੰ ਮਿਲਣੀਆਂ।
ਉਹ ਕਹਿੰਦੇ ਜੀ ਤੁਸੀਂ ਲੋਕਾਂ ਦੇ ਬਹੁਤ ਸਾਰੇ ਪੈਸੇ ਜਿਹੜੇ ਆ ਇਨਵੈਸਟ ਕਰਾਏ ਆ ਔਰ ਕੰਪਨੀ ਬਹੁਤ ਜ਼ਿਆਦਾ ਪ੍ਰੋਫਿਟ ਵਿੱਚ ਗਈ ਆ, ਤੇ ਉਹਨਾਂ ਨੂੰ ਇਹ ਆ ਬੀਬੀ ਹੈ ਕਿ ਇਹਨਾਂ ਦੀ ਮਿਸ ਕਮਲ, ਇਹਨੂੰ ਇਹਨਾਂ ਨੇ ਥਾਰ ਦਿੱਤੀ ਹੈ ਤੇ ਇੱਕ ਆ ਇਹਨਾਂ ਦੇ ਹੋਰ ਨੇ ਬੰਦੇ, ਉਹਨਾਂ ਨੂੰ ਇਹਨਾਂ ਨੇ ਵਿਟਾਰਾ ਬਰੀਜ਼ਾ ਦਿੱਤੀ ਹੈ। ਔਰ ਹਾਂ, ਔਰ ਮੈਂ ਤੁਹਾਨੂੰ ਜਿਹੜੀ ਹੈ ਉਹ ਦੱਸ ਦਿਆਂ ਕਿ ਇਹਨਾਂ ਦੀ ਅਨਪੜ੍ਹਤਾ ਕਿੱਥੇ ਹੈ ਕਿ ਜਿੱਦਣ ਇਹਨਾਂ ਨੇ ਇਨਾਮ ਵੰਡੇ, ਉਹ ਕੈਮਰਾਮੈਨ ਨੂੰ ਕਹਾਂਗਾ ਦੱਸ ਦਿਓ, ਜਿੱਥੇ ਇਹਨਾਂ ਨੇ ਹੋਟਲ ਦੇ ਵਿੱਚ ਵੰਡੇ ਉਹਦੇ ਜਿਹੜਾ ਬਾਹਰ ਬੋਰਡ ਲੱਗਾ ਸੀ ਉਹ ਐਮ ਐਮ ਫੂਡ ਦਾ ਲੱਗਾ ਸੀ।
ਵੀਹ ਵੀਹ ਬਾਈ ਲੱਖ ਦੀ ਗੱਡੀ ਹੈ।
ਪੈਸੇ ਜਮ੍ਹਾਂ ਹੋ ਰਹੇ ਨੇ ਜਾਫਲਪੁਰ ਸਾਹਿਬ ਜਿਹੜੀ Mac life dairy producer company ਦੇ ਵਿੱਚ।
ਅਲਟੀਮੇਟਲੀ ਕੰਪਨੀ ਦਾ ਇੱਕ ਹੀ ਹੁੰਦੀ ਆ ਨਾ।
ਹਾਂ, ਤੇ ਜਿਹੜਾ ਜਿਹੜਾ ਇਨਾਮ ਵੰਡਣ ਵਾਲਾ ਹੋਟਲ ਹੈ, ਉਹਦੇ ਬਾਹਰ ਜਿਹੜਾ ਬੈਨਰ ਲਾਇਆ ਜਾਂਦਾ ਉਹ ਮੈਕ ਲਾਈਫ ਫੂਡ ਦਾ ਲਾਇਆ ਜਾਂਦਾ, ਤੇ ਜਿਹੜੀ ਸਟੇਜ ਦੇ ਉੱਤੋਂ ਇਨਾਮ ਵੰਡੇ ਜਾਂਦੇ ਨੇ ਉਹ ਤੇ ਇਹਨਾਂ ਦੀ ਹੋਰ ਇੱਕ ਕੰਪਨੀ ਹੈ set life service India private limited, ਉਹਦਾ ਬੋਰਡ ਲਾ ਕੇ ਤੇ ਜੋੜੋ ਜੋੜੋ ਤੇ ਕਮਾਓ ਦੇ ਅਧੀਨ ਜਿਹੜੀ ਹੈ ਇਹਨਾਂ ਨੂੰ ਕੀਤਾ ਜਾਂਦਾ। ਜਦੋਂ ਪੈਸਾ ਜਿਹੜਾ ਹੈ ਉਹ ਡੇਅਰੀ ਪ੍ਰੋਡਕਟ ਦੇ ਨਾਮ ਦੇ ਉੱਤੇ ਇਕੱਠਾ ਕੀਤਾ ਜਾ ਰਿਹਾ, ਡੇਅਰੀ ਪ੍ਰੋਡਿਊਸਰ ਕੰਪਨੀ ਦੇ ਨਾਮ ਦੇ ਉੱਤੇ ਇਕੱਠਾ ਕੀਤਾ ਜਾ ਰਿਹਾ, ਤੇ ਫਿਰ ਸੈੱਟ ਲਾਈਫ ਜਿਹੜੀ ਆ ਉਹ ਇਨਾਮ ਕਿਉਂ ਦੇ ਰਹੀ ਆ ਲੋਕਾਂ ਨੂੰ, ਉਹ ਰਿਵਾਰਡ ਕਿਉਂ ਦੇ ਰਹੀ ਆ? ਔਰ ਇੰਨੇ ਵੱਡੇ ਰਿਵਾਰਡ ਕਿ ਇੱਕ ਦੁੱਧ ਬਣਾਉਣ ਵਾਲੀ, ਪ੍ਰੋਡਕਟ ਬਣਾਉਣ ਵਾਲੀ ਕੰਪਨੀ ਜਿਹੜੀ ਹੈ ਉਹ ਇੱਕ ਦੁੱਧ ਪ੍ਰੋਡਕਟ ਤੋਂ ਇੰਨੀ ਜ਼ਿਆਦਾ ਕਮਾਈ ਕਰਨ ਡਈ ਹੈ ਕਿ ਉਹ ਲੋਕਾਂ ਨੂੰ ਲੱਖਾਂ ਰੁਪਈਆਂ ਦੀਆਂ ਗੱਡੀਆਂ ਵੀ ਵੰਡਣ ਡਈ ਹੈ, ਉਹ ਲੋਕਾਂ ਨੂੰ ਰਿਵਾਰਡ ਪੁਆਇੰਟ ਵੀ ਵੰਡਣ ਡਈ।
ਸਰਕਾਰ ਦੇ ਤੇ ਦੁੱਧ ਵਾਲੇ ਵੇਰਕੇ ਵਰਗੇ ਅਦਾਰੇ ਆ ਜਾਂ ਹੋਰ ਜਿਹੜੀਆਂ ਲੋਕਾਂ ਦੀਆਂ ਕੰਪਨੀਆਂ ਉਹ ਤੇ ਘਾਟੇ 'ਚ ਜਾ ਰਹੀਆਂ।
ਕੋਈ ਵੀ ਕੰਪਨੀ ਤੁਸੀਂ ਸਰਕਾਰ ਦੀ ਵੇਰਕੇ ਦੀ ਲਾ ਲਓ, ਜਾਂ ਤੁਸੀਂ ਜਿੱਦਾਂ ਅੱਗੇ ਤੁਸੀਂ ਕਿਹਾ ਸੀ ਕਿ ਸੁਸਾਇਟੀ ਬਣਾ ਕੇ ਕੰਪਨੀਆਂ ਜਿਹੜੀਆਂ ਚੱਲਦੀਆਂ ਨੇ, ਹੋਰ ਵੀ ਬਹੁਤ ਸਾਰੀਆਂ, ਹਾਂ ਬਹੁਤ ਸਾਰੇ ਹੁੰਦੇ ਨੇ, ਔਰ ਇਹਦੇ ਵਿੱਚ ਇੰਨਾ ਪ੍ਰੋਫਿਟ ਨਹੀਂ ਹੈਗਾ ਕਿ ਲੋਕਾਂ ਨੂੰ ਲੱਖਾਂ ਰੁਪਈਆਂ ਦਾ ਲਾਲਚ ਦਿੱਤਾ ਜਾਵੇ, ਛੇਆਂ ਸਾਲਾਂ ਦੇ ਵਿੱਚ ਪੈਸੇ ਡਬਲ ਕਰਕੇ ਦਿੱਤੇ ਜਾਣ, ਜਾਂ ਉਹਨਾਂ ਨੂੰ ਜਿਹੜਾ ਇੱਕ ਇੱਕ ਲੱਖ ਦਾ ਇੰਨਾ ਇੰਨਾ ਜਿਹੜਾ ਵਿਆਜ ਹਰ ਮਹੀਨੇ ਦਿੱਤਾ ਜਾਵੇ।
ਆ ਲਾਭਪਾਤਰੀ ਹੁੰਦੇ ਜਿੰਨਾਂ 'ਚ। ਅੱਛਾ, ਇੱਕ ਗੱਲ ਦੱਸਿਓ ਵੀ ਇਹ ਜਿਹੜੇ ਲਾਭ ਜਿਨ੍ਹਾਂ ਨੇ ਇਨਵੈਸਟਮੈਂਟ ਕੀਤੀ ਆ, ਕੋਈ ਵਿਕਟਮ ਦੇ ਤੌਰ ਤੇ ਸਾਹਮਣੇ ਆਇਆ ਕੋਈ ਅਜੇ ਗੱਲ?
ਨਹੀਂ ਆਉਣਾ ਚਾਹੁੰਦੇ, ਨਹੀਂ ਆਉਣਾ ਚਾਹੁੰਦੇ। ਉਹਨਾਂ ਨਾਲ ਮੇਰੀ ਬਹੁਤ ਸਾਰੇ ਲੋਕ ਨਹੀਂ ਗੱਫੇ ਨਹੀਂ ਮਿਲ ਰਹੇ, ਉਹ ਲੋਕ ਆਪਣੇ ਆਪ ਨੂੰ ਫਸਿਆ ਮਹਿਸੂਸ ਕਰ ਰਹੇ ਆ।
ਅਜੇ ਗੱਫੇ ਮਿਲ ਰਹੇ ਆ,
ਵੇਖੋ, ਤੁਸੀਂ ਕਿਤੇ ਐਫ ਡੀ ਕਰਾਉਂਦੇ ਹੋ ਕਿਸੇ ਬੈਂਕ 'ਚ, ਐਲ ਆਈ ਸੀ 'ਚ ਜਾਂ ਕਿਤੇ ਵੀ ਐਫ ਡੀ ਕਰਾਉਂਦੇ ਹੋ, ਤੁਹਾਨੂੰ ਕਿਤੇ ਨਹੀਂ ਉਹ ਸਾਰਾ ਕੁਝ ਉਹ ਸਾਰਾ ਕੁਝ ਮਿਲ ਰਿਹਾ, ਪਰ ਖੁਦਾ ਨਾ ਖਾਸਤਾ ਜੇ ਤੁਹਾਨੂੰ ਜ਼ਰੂਰਤ ਪੈ ਜਾਂਦੀ ਹੈ ਕਿਤੇ ਪਹਿਲਾਂ, ਜਦੋਂ ਤਾਂ ਅਸੀਂ ਫਿਕਸਡ ਡਿਪੋਜ਼ਿਟ ਪੰਜ ਸਾਲ ਲਈ, ਸਾਲ ਲਈ ਕਰਾਇਆ, ਤੁਹਾਨੂੰ ਪਹਿਲਾਂ ਲੋੜ ਪੈ ਜਾਂਦੀ, ਹਾਂ ਤੁਸੀਂ ਕੁਝ ਪੈਸੇ ਉਹਦੇ ਕਟਵਾ ਕੇ ਤੁਸੀਂ ਤੜਵਾ ਸਕਦੇ ਹੋ।
ਉਹਦੀ ਰਸੀਦ ਮਿਲਦੀ ਆ, ਸਰਟੀਫਿਕੇਟ ਦਿੰਦੇ ਆ ਵੀ ਆ, ਕਦੀ ਵੀ ਤੜਾਉਣੀ ਪੈ ਜਾਂਦੀ ਹੈ।
ਪਰ ਇਹ ਕੰਪਨੀ ਜਿਹੜੀ ਹੈ ਇਹ ਕਹਿੰਦੀ ਹੈ ਕਿ ਨਹੀਂ, ਤੁਸੀਂ ਫਿਕਸਡ ਡਿਪੋਜ਼ਿਟ ਇੱਕ ਸਾਲ ਲਈ ਕਰਾਇਆ, ਤੁਸੀਂ ਉਹਦੇ ਤੋਂ ਪਹਿਲਾਂ ਪੈਸਾ ਨਹੀਂ ਲੈ ਸਕਦੇ। ਹੁਣ ਲੋਕਾਂ ਨੂੰ ਇਹ ਹੈ ਕਿ ਜੇ ਅਸੀਂ ਮੀਡੀਆ ਚਾਹਾਂਗੇ ਜਾਂ ਸਾਹਮਣੇ ਆ ਜਾਂਗੇ ਤੇ ਉਹ ਨਾ ਇਹ ਸਾਡੇ ਉਹ ਪੈਸੇ ਨਾ ਦੇਣ, ਇਸ ਕਰਕੇ ਲੋਕ ਫਸਿਆ ਮਹਿਸੂਸ ਕਰ ਰਹੇ ਆ। ਬਹੁਤ ਸਾਰੇ ਲੋਕਾਂ ਨੇ ਮੈਨੂੰ ਇਹ ਕਿਹਾ ਕਿ ਛੇ ਮਹੀਨੇ ਰੁਕ ਜਾ, ਸਾਲ ਰੁਕ ਜਾ, ਸਾਡੇ ਥੋੜ੍ਹੇ ਪੈਸੇ ਵਾਪਸ ਆਉਣ ਵਾਲੇ ਆ, ਇਹਦਾ ਪੰਗਾ ਨਾ ਪਾਇਓ, ਸਾਨੂੰ ਪਤਾ ਹੈ ਕਿ ਇਹ ਗਲਤ ਕੰਮ ਕਰਨ ਡਈ ਹੈ। ਪਰ ਉਹ ਵਿਚਾਰੇ ਆਪਣੇ ਪੈਸੇ ਮਰਨ ਦੇ ਡਰੋਂ ਨਹੀਂ ਸਾਹਮਣੇ ਆਉਣਾ ਚਾਹੁੰਦੇ। ਇਹਦੇ ਹੁਣ ਪ੍ਰਸ਼ਾਸਨ ਨੂੰ ਚਾਹੀਦਾ ਆ, ਦੂਰ ਨਹੀਂ ਹੈਗਾ ਜੀ ਇਹਨਾਂ ਦਾ ਪਲਾਂਟ ਜਿਹੜਾ ਜਿਹੜਾ ਹੈਗਾ ਦੁਰੰਗਲਾ ਰੋਡ 'ਤੇ ਲੱਗਾ, ਜਥੇਬੰਦੀਆਂ ਨੂੰ ਚਾਹੀਦਾ, ਪ੍ਰਸ਼ਾਸਨ ਨੂੰ ਚਾਹੀਦਾ, ਪੁਲਿਸ ਨੂੰ ਚਾਹੀਦਾ। ਪੁਲਿਸ ਇਹਨਾਂ ਦੀ ਵੇਟ ਕਰ ਰਹੀ ਹੈ ਬਹੁਤ ਦੇਰ ਤੋਂ ਕਿ ਥਾਣੇ ਪਹੁੰਚਣਗੇ।
ਅੱਛਾ, ਤੁਹਾਡੇ ਇਹ ਧਿਆਨ ਦੇ ਵਿੱਚ ਮਾਮਲਾ ਕਦੋਂ ਆਉਂਦਾ ਤੇ ਤੁਸੀਂ ਪੁਲਿਸ ਨੂੰ ਇਹ ਜਿਹੜੀ ਕੰਪਲੇਂਟ ਆ ਕਦੋਂ ਕਰਦੇ ਹੋ?
ਇਹ ਲਗਭਗ ਦੋ ਮਹੀਨੇ ਪਹਿਲਾਂ ਜਿਹੜੇ ਬੜੇ ਸੁਹਿਰਦ ਨੇ ਮੁੱਖ ਮੰਤਰੀ ਪੰਜਾਬ ਇੱਦਾਂ ਦੇ ਮਾਮਲਿਆਂ ਨੂੰ ਲੈ ਕੇ, ਮੈਂ ਮੁੱਖ ਮੰਤਰੀ ਪੰਜਾਬ ਨੂੰ ਇਹ ਸਾਰੀਆਂ ਸਾਰੀਆਂ ਅਟੈਚਮੈਂਟਸ ਜਿਹੜੀਆਂ ਨੇ ਭੇਜੀਆਂ ਨੇ, ਸੱਠ ਦੇ ਕਰੀਬ ਨੇ।
ਜਿੰਨੇ ਪ੍ਰੂਫ ਨੇ
ਹਾਂ, ਔਰ ਉਹਨਾਂ ਨੇ ਉਹਨਾਂ ਨੇ ਇਸ ਚੀਜ਼ ਨੂੰ ਪੜ੍ਹਨ ਤੋਂ ਬਾਅਦ ਉਹਨਾਂ ਦੇ ਡਿਪਾਰਟਮੈਂਟ ਵੱਲੋਂ ਜਿਹੜਾ ਉਹ ਡੀ ਜੀ ਪੀ ਪੰਜਾਬ ਨੂੰ ਭੇਜੀ ਗਈ। ਫਿਰ ਐਸ ਐਸ ਪੀ Gurdaspur ਨੇ ਮੈਨੂੰ ਬੁਲਾਇਆ ਸੀ, ਉਹਨਾਂ ਨੇ ਵੀ ਮੇਰੇ ਨਾਲ ਗੱਲ ਕੀਤੀ ਔਰ ਉਹਨਾਂ ਨੇ ਕਿਹਾ ਕਿ ਬਿਲਕੁਲ ਇਹ ਚਿੱਟ ਫੰਡ ਕੰਪਨੀ ਹੈ, ਮੈਂ ਇਹਨੂੰ ਆਪ ਦੇਖਾਂਗਾ। ਹੁਣ ਡੀ ਐਸ ਪੀ ਰਜਿੰਦਰ ਮਨਹਾਸ ਨੇ ਦੀਨਾਨਗਰ, ਉਹ ਲਗਾਤਾਰ ਇਹਨਾਂ ਨਾਲ ਫੋਨ ਲਾਈਨ 'ਤੇ ਸੰਪਰਕ ਨੇ ਸੰਪਰਕ ਵਿੱਚ ਨੇ, ਪਰ ਇਹ ਬਾਰ-ਬਾਰ ਇਹ ਸਮਾਂ ਦੇ ਦਿੰਦੇ ਆ ਜੀ।
ਇਹ ਆਪਣਾ ਪੱਖ ਪੇਸ਼ ਕਰਨ ਵਾਸਤੇ ਹੋਏ ਪੇਸ਼।
ਹਰ ਵਾਰੀ ਇਹ ਕਹਿੰਦੇ ਜੀ ਅਸੀਂ ਇੰਨੀ ਤਰੀਕ ਨੂੰ ਆ ਰਹੇ ਹਾਂ, ਇੰਨੀ ਤਰੀਕ ਨੂੰ ਆ ਰਹੇ ਹਾਂ, ਪਰ ਇਹ ਇਹ ਜਵਾਬ ਦੇਣ ਵਾਸਤੇ ਅਜੇ ਤਿਆਰ ਨਹੀਂ ਹੈਗੇ। ਹੁਣ ਫੇਰ ਇਹਨਾਂ ਨੂੰ ਸਮਾਂ ਦਿੱਤਾ ਗਿਆ ਅਗਲੇ ਹਫ਼ਤੇ ਦਾ।
ਆ ਕੀ ਅੰਦਾਜ਼ਾ ਲਾਉਂਦੇ ਹੋ, ਕੀ ਸੋਚਦੇ ਆ ਕਿ ਇਹ ਜਿਹੜੀ ਕਾਰਵਾਈ ਆ ਇਹ ਕਿੰਨੇ ਕੁ ਟਾਈਮ ਦੇ ਵਿੱਚ ਮੁਕੰਮਲ ਹੋ ਸਕਦੀ ਹੈ, ਜਿਹੜੀ ਪੁਲਿਸ ਦੀ ਇਨਵੈਸਟੀਗੇਸ਼ਨ?
ਵੇਖੋ, ਮੈਂ ਉਹੀ ਤੁਹਾਨੂੰ ਕਹਿ ਰਿਹਾ ਸੀ ਕਿ ਆਹ ਦਰੰਗਲਾ ਰੋਡ ਦੂਰ ਨਹੀਂ ਹੈਗਾ। ਜੇ ਜਥੇਬੰਦੀਆਂ ਚਾਹੁੰਦੀਆਂ, ਜੇ ਸਾਰੇ ਜਣੇ ਚਾਹੁੰਦੇ ਆ ਕਿ ਇਹ,
ਨਹੀਂ, ਇਹ ਤੇ ਇਹਦੀ ਪਹਿਲੀ ਜਿਹੜੀ ਮੁੱਢਲੀ ਜਿਹੜੀ ਹੈਗੀ ਆ ਫਰਜ਼, ਉਹ ਤੇ ਪ੍ਰਸ਼ਾਸਨ ਦਾ, ਪੁਲਿਸ ਵਿਭਾਗ ਦਾ ਬਣਦਾ ਨਾ ਕਿ ਉਹ ਵੀ ਉਹ ਵੀ ਇਨਵੈਸਟੀਗੇਸ਼ਨ ਦਾ ਪਾਰਟ ਬਣਾਵੇ।
ਹਾਂ, ਪਰ ਪ੍ਰਸ਼ਾਸਨ ਬਿਲਕੁਲ, ਪ੍ਰਸ਼ਾਸਨ ਜਿਹੜਾ, ਮੈਂ ਉਹੀ ਕਹਿ ਰਿਹਾ ਤੁਹਾਨੂੰ ਕਿ ਪ੍ਰਸ਼ਾਸਨ ਪੰਜ ਸੱਤ ਕਿਲੋਮੀਟਰ ਤੇ ਬੈਠਾ ਹੈ। ਇਹ ਜਾ ਕੇ ਉਹਨਾਂ ਦੇ ਮਿਲਕ ਜਿਹੜਾ ਪ੍ਰੋਡਕਟ ਜਿੱਥੇ ਕੰਪਨੀ ਬਣਾ ਰਹੀ ਹੈ, ਉਹਨਾਂ ਦੀਆਂ ਇਨਕਮਿੰਗ ਆਊਟਗੋਇੰਗਸ ਵੇਖਣ ਕਿ ਕਿੰਨਾ ਕਿ ਇਹਨਾਂ ਨੂੰ ਪੈਸਾ ਆ ਰਿਹਾ, ਕਿੱਥੋਂ ਪੈਸਾ ਆ ਰਿਹਾ, ਕਿਉਂ ਪੈਸਾ ਆ ਰਿਹਾ। ਇਹ ਜਿਹੜੇ ਸਤਨਾਮ ਸਿੰਘ ਬਾਜਵਾ ਨੇ, ਟੈਲੀਫੋਨ ਨੰਬਰ ਮੈਂ ਦੇ ਦਿੰਦਾ ਇਹਨਾਂ ਦਾ, ਇਹਨਾਂ ਨੂੰ ਫੋਨ ਦੇ ਜ਼ਰੀਏ ਇਹਨਾਂ ਨੂੰ ਬੁਲਾ ਕੇ ਡੀਸੀ ਆਫਿਸ ਤੇ ਆਹ ਜਿਹੜੇ ਮੇਰੇ ਸਵਾਲਾਂ ਦੇ ਜਵਾਬ ਹੈ ਉੱਥੇ ਮੇਰੇ ਮੇਰੇ ਦਵਾ ਦਿਓ। ਜੇ ਕੰਪਨੀ ਬੜਾ ਵਧੀਆ ਕੰਮ ਕਰਨ ਡਈ ਹੈ ਪੰਜਾਬ ਦੀ ਤਰੱਕੀ ਦੇ ਵਿੱਚ, ਅਸੀਂ ਕਾਹਲੀ ਰੋੜਾ ਬਣਨਾ ਜੀ? ਫਿਰ ਅਸੀਂ ਵੀ ਚਾਹੁੰਦੇ ਹਾਂ ਵੀ ਇੱਦਾਂ ਦੀਆਂ ਕੰਪਨੀਆਂ ਬਾਰਡਰ ਬੈਲਟ ਹੈ ਇੱਥੇ ਕੰਮ ਕਰਨ। ਅਸੀਂ ਇਹਨਾਂ ਦੀ ਜਿਹੜੀ ਹੈ ਉਹ ਮਦਦ ਵੀ ਕਰਾਂਗੇ ਇਹਦੇ ਵਿੱਚ, ਉਹ ਭਾਵੇਂ ਪੈਸੇ ਨਾਲ ਹੋਵੇ, ਭਾਵੇਂ ਮੀਡੀਆ ਦੇ ਜ਼ਰੀਏ ਹੋਵੇ, ਵੀ ਬਹੁਤ ਵਧੀਆ ਕੰਮ ਕਰਨ ਡਈ ਹੈ ਕੰਪਨੀ, ਅਸੀਂ ਇਹਨਾਂ ਦਾ ਸਾਥ ਦਿਆਂਗੇ। ਪਰ ਇਹ ਇੱਦਾਂ ਦਾ ਕੁਝ ਕਰਨਾ ਨਹੀਂ ਚਾਹੁੰਦੇ। ਇਸੇ ਕਰਕੇ ਪਿਛਲੇ ਦਿਨਾਂ ਤੋਂ ਬਹੁਤ ਸਾਰੀਆਂ ਅਖਬਾਰਾਂ ਦੀਆਂ ਸੁਰਖੀਆਂ ਜਿਹੜੀਆਂ ਨੇ ਉਹ ਇਸ ਮੈਟਰ ਦੇ ਵਿੱਚ ਬਣੀਆਂ ਹੈ।
ਸੋ ਇਸ ਕੰਪਨੀ ਦੇ ਜਿਹੜੇ ਕਰਤਾ ਧਰਤਾ ਨੇ, ਡਾਇਰੈਕਟਰ ਨੇ ਸਤਨਾਮ ਸਿੰਘ ਬਾਜਵਾ, ਉਹਨਾਂ ਨਾਲ ਫੋਨ ਤੇ ਰਾਬਤਾ ਕਰਕੇ ਉਹਨਾਂ ਦਾ ਪੱਖ ਲੈਂਦੇ ਆ ਕਿ ਉਹਨਾਂ ਦਾ ਇਸ ਸੰਬੰਧੀ ਕੀ ਕਹਿਣਾ। ਸਤਨਾਮ ਸਿੰਘ ਬਾਜਵਾ ਬੋਲਦੇ ਜੀ?
ਜੀ ਜੀ।
ਮੈਂ kalam TV ਤੋਂ ਕੁਲਦੀਪ ਸਿੰਘ ਬੋਲਦਾ ਜੀ,
ਕਿੱਥੋਂ ਜੀ?
Gurdaspur ਤੋਂ ਜੀ।
ਕਿਹੜੀ ਟੀਮ ਤੋਂ ਸਰ?
kalam TV punjab ਤੋਂ ਬੋਲਦਾ ਜੀ, ਕੁਲਦੀਪ ਸਿੰਘ ਜਾਫਲਪੁਰ ਪੱਤਰਕਾਰ।
ਠੀਕ ਹੈ ਜੀ।
ਆ ਤੁਸੀਂ ਰਿਕਾਰਡ ਲਾਈਨ ਦੇ ਉੱਤੇ ਹੋ, ਅਸੀਂ ਕੈਮਰੇ ਤੇ ਤੁਹਾਡੀ ਕਾਲ ਨੂੰ ਰਿਕਾਰਡ ਕਰ ਰਹੇ ਹਾਂ। ਇੱਕ ਤੁਹਾਡੀ ਮੈਕ ਲਾਈਫ ਪ੍ਰੋਡਿਊਸਰ ਕੰਪਨੀ ਆ, ਇਹਦੇ ਉੱਤੇ ਗੁਰਪ੍ਰੀਤ ਸਿੰਘ ਡਾਲਾ ਵੱਲੋਂ ਇੱਕ ਸ਼ਿਕਾਇਤ ਦਰਜ ਕਰਾਈ ਗਈ ਆ ਤੁਹਾਡੇ ਖਿਲਾਫ, ਤੇ ਤੁਹਾਡਾ ਇਹਦੇ ਬਾਰੇ ਕੀ ਕਹਿਣਾ ਕਿ ਤੁਹਾਡਾ ਜਿਹੜਾ ਇਹ ਕੰਪਨੀ ਦਾ ਕੰਮ ਆ ਜਾਂ ਕ੍ਰਾਈਟੇਰੀਆ ਬਿਲਕੁਲ ਜਾਇਜ਼ ਆ ਜੀ ਇਹ?
ਸਰ, ਮੈਂ ਨਾ ਇਸ ਟਾਈਮ ਮੀਟਿੰਗ 'ਚ, ਤੁਹਾਨੂੰ ਆਵਾਜ਼ ਆ ਰਹੀ ਹੋਣੀ ਆ, ਮੀਟਿੰਗ 'ਚ ਬੈਠਾ।
ਤੁਸੀਂ ਤੁਸੀਂ ਦੋ ਕੁ ਮਿੰਟ ਸਾਨੂੰ ਦੇ ਦਿਓ ਜੀ, ਇਹ ਤੁਹਾਡਾ ਪੱਖ ਲੈਣਾ ਬਹੁਤ ਜ਼ਰੂਰੀ ਆ, ਬੜੇ ਗੰਭੀਰ ਦੋਸ਼ ਆ ਜੀ ਇਹ।
ਸਰ, ਜਿਹੜਾ ਕੋਈ ਵੀ ਮਸਲਾ, ਠੀਕ ਹੈ, ਤੇ ਮੇਰੇ ਨਾਲ ਬਹਿ ਕੇ ਗੱਲ ਕਰ ਲਓ ਜਾਂ ਮੈਂ Gurdaspur
ਕਦੋਂ ਕਦੋਂ ਮਿਲੀਏ ਜੀ ਤੁਹਾਨੂੰ, ਕਦੋਂ ਤੁਹਾਨੂੰ ਮਿਲ ਸਕਦੇ ਅਸੀਂ?
ਇੱਕ ਘੰਟੇ ਬਾਅਦ ਮੈਂ ਇੱਥੋਂ ਫ੍ਰੀ ਹੋ ਜਾਣਾ, ਤੁਸੀਂ ਮੈਨੂੰ ਮਿਲ ਲਓ, ਹੈ ਨਾ।
ਠੀਕ ਹੈ ਜੀ। ਸੋ ਇਹ ਸਨ ਸਤਨਾਮ ਸਿੰਘ ਬਾਜਵਾ ਜਿਹੜੇ ਕਹਿੰਦੇ ਮੈਂ ਇੱਕ ਘੰਟੇ ਬਾਅਦ ਮਿਲ ਕੇ ਸਾਰਾ ਪੱਖ ਪੇਸ਼ ਕਰ। ਆਓ ਦੇਖਦੇ ਹਾਂ ਹੁਣ ਇੱਕ ਘੰਟੇ ਬਾਅਦ ਇਹਨਾਂ ਦਾ ਕੀ ਕਹਿਣਾ।